ਪਹਿਲਾਂ ਮੇਰੀ ਗੱਲ ਸੁਣੋ, ਮੈਂ ਹਰ ਚੀਜ਼ ਵਿਖਾਊਂਗਾ। ਪਹਿਲਾਂ ਇਹਦਾ ਲਾਇਸੈਂਸ ਚੈੱਕ ਕਰ ਲਓ। ਮੈਂ 2500 ਰੁਪਈਆ ਕਰ ਦੂੰ, 1500 ਛੱਡੋ।
ਇਹ ਵੀਰ ਨੇ ਚਾਬੀ ਕੱਢੀ ਗੱਡੀ, ਦੱਸੋ ਅਥਾਰਟੀ ਹੈਗੀ ਚਾਬੀ ਕੱਢਣ ਦੀ?
ਇਹਨੂੰ ਚਾਬੀ ਕੋਈ ਹੱਥੀ ਪੈਣ ਡਿਆ ਉਹਦੇ।
ਤੁਸੀਂ ਬੋਲਣ ਇੱਕ ਹੱਥੀ ਪੈਣ ਡਿਆ, ਠੀਕ ਆ। ਇਹ ਕਹਿੰਦਾ ਸੀਟ ਬੈਲਟ ਨਹੀਂ। ਭਾਈ ਤੁਹਾਨੂੰ ਵੀ ਪਤਾ ਵੀ ਦਿਹਾੜੀ 'ਚ 20 ਰਾਹੀਂ ਉਤਰਨਾ ਚੜਨਾ। ਭਾਜੀ 20 ਵਾਲਾ ਬੈਲਟ ਲਾਵਾਂਗੇ ਤੇ ਲਾਵਾਂਗੇ, ਤੁਸੀਂ ਇਹ ਦੱਸੋ।
ਜੇ ਕੰਡਕਟਰ ਤੇ ਉਤਰਨਾ, ਗੱਡੀ ਚੜ੍ਹਨਾ।
ਇਹ ਕਹਿੰਦੇ
ਤੇ ਲਾਣੀ ਪੈਣੀ ਹੈ।
ਐਵੇਂ
ਮੈਂ 50 ਵਾਰੀ ਉਤਰੂੰਗਾ, 50 ਵਾਰੀ ਚੜੂੰਗਾ, ਮੈਨੂੰ ਤੇ ਸੀਟ ਬੈਲਟ ਲਾਣੀ ਪੈਣੀ। ਜਦੋਂ ਮੈਨੂੰ ਲਾਣੀ ਪੈਣੀ, ਤੈਨੂੰ ਕਿਉਂ ਨਹੀਂ ਲਾਣੀ ਪੈਣੀ?
ਤੇ ਤੂੰ ਗੱਡੀ ਰਾਹ 'ਚ ਲਾ ਦੇ।
ਗੱਡੀ ਟੋ ਕਰਨ ਆਏ ਪੁਲਿਸ ਵਾਲੇ ਦੇ ਨਾਲ ਭਿੜਿਆ ਨੌਜਵਾਨ, ਮੌਕੇ ਤੇ ਹੋਈ ਦੋਵਾਂ ਵਿਚਾਲੇ ਜੰਮ ਕੇ ਬਹਿਸਬਾਜ਼ੀ। ਤੁਹਾਨੂੰ ਦੱਸਦੇ ਕਿ ਤਸਵੀਰਾਂ ਅੰਮ੍ਰਿਤਸਰ ਦੇ ਲਾਰੈਂਸ ਰੋਡ ਦੀਆਂ ਨੇ, ਜਿੱਥੇ ਇੱਕ ਟ੍ਰੈਫਿਕ ਪੁਲਿਸ ਵਾਲਾ ਜਦੋਂ ਗੱਡੀ ਟੋ ਕਰਨ ਦੇ ਲਈ ਆਇਆ ਤਾਂ ਗੱਡੀ ਟੋ ਕਰਨ ਲੱਗਾ ਤਾਂ ਉਸ ਦੀ ਨੌਜਵਾਨ ਦੇ ਨਾਲ ਬਹਿਸਬਾਜ਼ੀ ਹੋ ਜਾਂਦੀ ਹੈ ਤੇ ਜਦੋਂ ਟ੍ਰੈਫਿਕ ਪੁਲਿਸ ਵਾਲੇ ਨੇ ਉਸ ਨੌਜਵਾਨ ਦੇ ਕੋਲੋਂ ਡਾਕੂਮੈਂਟ ਮੰਗੇ ਤਾਂ ਨੌਜਵਾਨ ਵੱਲੋਂ ਕਿਹਾ ਗਿਆ ਕਿ ਮੇਰੀ ਵਾਕਫੀ ਕਿਸੇ ਪੁਲਿਸ ਅਫਸਰ ਦੇ ਨਾਲ ਹੈਗੀ ਹੈ, ਤੇ ਜਿਸ ਤੋਂ ਬਾਅਦ ਦੋਵਾਂ ਦੇ ਵਿਚਾਲੇ ਇਸ ਗੱਲ ਨੂੰ ਲੈ ਕੇ ਬਹਿਸਬਾਜ਼ੀ ਸ਼ੁਰੂ ਹੋ ਗਈ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਗੱਡੀ ਦੇ ਨੌਜਵਾਨ ਤੇ ਪੁਲਿਸ ਅਫਸਰ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜੀ ਮੈਂ ਭਾਈ ਨਾਲ ਗੱਲ ਕਰ ਰਿਹਾ ਸੀ, 1 ਮਿੰਟ ਲੱਗਾ, ਓਨੀ ਚਿਰ ਨੂੰ ਤੇ ਗੱਡੀ ਢੋ ਗਏ, 1 ਮਿੰਟ ਲੱਗਾ।
ਹੋ ਗਿਆ ਕਿੱਦਾਂ? ਭਾਜੀ ਕੀ ਗੱਲ ਹੋਈ ਆ?
ਭਾਜੀ ਇਹ ਬੰਦੇ ਕੋਲ ਲਾਇਸੈਂਸ ਨਹੀਂ ਹੈਗਾ ਆਪਣਾ, ਨਾ ਇਹਨੇ ਸੀਟ ਬੈਲਟ ਲਾਈ ਜੇ, ਉਲਟਾ ਇਹ ਮੇਰੀ ਗੱਡੀ ਢੋ। ਮੈਂ ਭਾਜੀ ਨਾਲ ਗੱਲ ਕਰਨ 1 ਮਿੰਟ ਆ, ਇਹ ਢੋ ਕਰਨ ਦੇ ਬਾਅਦ ਹੂਟਰ ਵਜਾਇਆ ਇਹਨਾਂ ਨੇ। ਮੈਂ 1 ਮਿੰਟ ਨਹੀਂ ਹੋਇਆ, ਪੂਰੀ ਮਾਰਕੀਟ ਗਵਾਹ ਜੇ।
ਤੂੰ ਕਰਕੇ ਉੱਟਰ ਮਾਰਨਾ ਕਿ ਤੈਨੂੰ ਉਹਦੇ ਸੜਕ ਦੇ ਲੋਕ ਡੀਕਦੇ ਰਹਿਣਾ ਤੈਨੂੰ।
ਗੱਡੀ ਤੁਹਾਡੀ ਕਿੱਥੇ ਲੱਗੀ ਸੀ?
ਭਾਜੀ ਸੜਕ ਤੇ ਲਾਈ, ਮੈਂ ਭਾਈ ਨਾਲ ਉੱਤਰ ਕੇ ਸਾਈਡ ਤੇ ਗੱਲ ਕਰ ਰਿਹਾ ਸੀ, ਸੜਕ ਗੱਡੀ ਲੱਗ ਗਈ ਹੈਗਾ ਸੀ।
ਤੇ ਕੀ ਕਹਿੰਦੇ ਹੁਣ
ਠੀਕ ਆ, ਗੱਡੀ ਢੋ ਕਰਕੇ ਜ਼ਬਰਦਸਤੀ ਲੈ ਕੇ ਚੱਲੇ ਆ।
ਜਨਾਬ? ਕੀ ਗੱਲ ਹੋਈ ਆ?
ਉਹ ਗੱਡੀ ਆ ਉਹ ਉੱਥੇ ਟੋਕ ਦੀ ਸਾਹਮਣੇ ਸੀ।
ਇੱਥੇ
ਇਹਨੇ ਪਹਿਲਾਂ ਮੇਰੀ ਗੱਲ ਸੁਣੋ, ਮੈਂ ਹਰ ਚੀਜ਼ ਵਿਖਾਊਂਗਾ। ਪਹਿਲਾਂ ਇਹਦਾ ਲਾਇਸੈਂਸ ਚੈੱਕ ਕਰ ਲਓ। ਮੈਂ 2500 ਰੁਪਈਆ ਕਰ ਦੂੰ, 1500 ਛੱਡੋ।
ਇੱਕ ਮਿੰਟ ਸਰ, ਤੁਸੀਂ ਦੱਸੋ ਕੀ ਗੱਲ ਹੋਈ ਹੁਣ ਤੁਸੀਂ?
ਇਹਦਾ ਲਾਇਸੈਂਸ ਚੈੱਕ ਕਰੋ ਤੇ ਫਿਰ ਇਹਦੇ ਬਾਅਦ
ਗੱਡੀ ਇਹਨੇ ਉਹ ਗਲਤ ਖੜੀ ਸੀ, ਰੋਂਗ ਪਾਰਕ ਉੱਥੋਂ ਚੁੱਕੀ ਅਸੀਂ, ਠੀਕ ਹੈ ਨਾ? ਤੇ ਇਹ ਭਾਈ ਪਰ ਹੋਈ ਜਾਂਦਾ ਹੈਗਾ, ਇੱਥੇ ਫਾਈਨ ਕਰਾਉਣਾ ਨਹੀਂ ਤੇ ਉੱਥੋਂ ਬੱਚਾ ਵਾਰ ਤੋਂ ਆਪਣੀ ਗੱਡੀ ਲਈ ਆ ਕੇ ਫਾਈਨ ਪੇ ਕਰਕੇ।
ਐਵੇਂ ਕਿੱਦਾਂ ਲੈ ਜਾਣਗੇ ਗੱਡੀ ਬਈ?
ਆਹ ਗੱਲ ਹੀ ਕਦੀ ਗੱਡੀ ਲੱਗੇ ਹੁੰਦਾ, ਕਦੀ ਗੱਡੀ ਦੇ ਲੰਮੇ ਪੈਂਦਾ ਅੱਗੇ।
ਭਾਈ ਫਾਈਨ ਮੈਂ ਕਰਨ ਲਈ ਤਿਆਰ ਆ, ਮੈਂ ਫਾਈਨ ਦੇਣ ਲਈ ਤਿਆਰ ਆ, ਠੀਕ ਹੈ। ਮੈਂ ਗਲਤ ਆ, ਅਗਰ ਇਹ ਸਹੀ ਆ ਨਾ, ਇਹ ਸਹੀ ਆ ਤੇ ਮੈਂ ਫਾਈਨ ਦੇਣ ਲਈ ਤਿਆਰ ਆ। ਇਹਦਾ ਲਾਇਸੈਂਸ ਵਿਖਾ ਦੇ ਵੇ ਵੀਰ ਮੇਰਾ, ਲਾਇਸੈਂਸ ਇਹਦਾ ਵੇਖ ਲਓ। ਮੈਂ ਗੱਡੀ ਜਿੱਥੇ ਕਹਿਣਗੇ ਉੱਥੋਂ ਲੈ ਲਾਂਗਾ। ਆਹੋ, ਇਹਨੂੰ ਕਹ ਲਾਇਸੈਂਸ ਚੈੱਕ ਕਰਾ, ਆਪਣੀ ਸੀਟ ਬੈਲਟ ਵਿਖਾ।
ਕੀ ਨਾਮ ਹੈ ਤੇ ਕੀ ਇੱਕ ਮਿੰਟ,
ਸੀਟ ਬੈਲਟ ਲਾਈ ਆ?
ਸਿੰਘ ਭਾਜੀ, ਗੱਲ ਇਹ ਹੋਈ ਭਾਜੀ, ਅਸੀਂ ਉੱਥੋਂ ਗੱਡੀ ਚੁੱਕੀ ਆ, ਠੀਕ ਆ।
ਕੀ ਗੱਲ ਹੋਈ ਆ?
ਮੈਂ ਵੀਰ ਨੂੰ ਬੜੇ ਪਿਆਰ ਨਾਲ ਕਿਹਾ, ਮੈਂ ਭਾਜੀ ਇੱਥੇ 1000 ਰੁਪਏ ਦਾ ਔਨ the ਸਪੋਰਟ ਆ, ਉੱਥੇ 1500 ਦਾ ਜੇ।
ਤਾਂ ਕਿੱਦਾਂ ਭਾਵੇਂ ਲੈ ਜਾਣ ਗੱਡੀ ਬਈ? ਧੱਕਾ ਹੈ।
ਮੈਂ ਜੇ ਇੱਥੇ ਕਰਾਉਣਾ ਇੱਥੇ ਕਰਾ ਲਓ। ਇਹ ਵੀਰ ਨੇ ਚਾਬੀ ਕੱਢੀ ਗੱਡੀ, ਦੱਸੋ ਅਥਾਰਟੀ ਹੈਗੀ ਚਾਬੀ ਕੱਢਣ ਦੀ?
ਇਹਨੂੰ ਚਾਬੀ ਕੱਢਣ ਦਾ
ਭਾਈ
ਭਾਜੀ
ਕੋਈ
ਥੋੜੀ
2 ਮਿੰਟ ਤੁਸੀਂ ਬੋਲਣਾ ਨਾ, ਤੁਸੀਂ ਬੋਲਣ ਇੱਕ ਹੱਥੀ ਪੈਣ ਡਿਆ, ਠੀਕ ਆ।
ਜੇ ਚਾਬੀ ਕੱਢੋ ਹੱਥੀ ਪੈਣ ਡਿਆ ਉਹਦੇ।
ਇਹ ਕਹਿੰਦਾ ਸੀਟ ਬੈਲਟ ਨਹੀਂ। ਭਾਜੀ ਤੁਹਾਨੂੰ ਵੀ ਪਤਾ ਵੀ ਦਿਹਾੜੀ 'ਚ 20 ਰਾਹੀਂ ਉਤਰਨਾ ਚੜਨਾ। ਭਾਜੀ 20 ਵਾਲਾ ਬੈਲਟ ਲਾਵਾਂਗੇ ਤੇ ਲਾਵਾਂਗੇ, ਤੁਸੀਂ ਇਹ ਦੱਸੋ।
ਜੇ ਕੰਡਕਟਰ ਤੇ ਉਤਰਨਾ, ਗੱਡੀ ਚੜ੍ਹਨਾ।
ਇਹ ਕਹਿੰਦੇ ਪਹਿਲਾਂ ਲਾਇਸੈਂਸ।
ਲਾਇਸੈਂਸ ਵਿਖਾ ਦੇ ਵੀਰ ਮੇਰਾ, ਲਾਇਸੈਂਸ ਵਿਖਾ ਦੇ।
ਉਹ ਵੀਰ ਮੇਰਿਆ ਖਲੋ ਤੇ ਜਾ ਯਾਰ, ਗੱਲ ਕਰਨ
ਯਾਰ ਤੈਨੂੰ
ਆਹੋ, ਬੈਲਟ ਤਾਂ ਲਾਣੀ ਪੈਣੀ ਹੈ।
ਦੇ ਆਣਾ ਐਵੇਂ।
ਮੈਂ 50 ਵਾਰੀ ਉਤਰੂੰਗਾ, 50 ਵਾਰੀ ਚੜੂੰਗਾ, ਮੈਨੂੰ ਤੇ ਸੀਟ ਬੈਲਟ ਲਾਣੀ ਪੈਣੀ। ਜਦੋਂ ਮੈਨੂੰ ਲਾਣੀ ਪੈਣੀ, ਤੈਨੂੰ ਕਿਉਂ ਨਹੀਂ ਲਾਣੀ ਪੈਣੀ?
ਤੇ ਤੂੰ ਗੱਡੀ ਰਾਹ 'ਚ ਲਾ ਦੇ, ਗੱਡੀ ਰਾਹ 'ਚ ਲਾ ਦੇ।
ਤੈਨੂੰ ਕੋਈ ਅਥਾਰਟੀ ਤਾਂ ਤੂੰ ਮੇਰੀ ਗੱਡੀ ਢੋ ਕਰ ਲੇਗਾ ਮੈਂ ਗੱਲ ਕਰਨ ਦੇ ਬਿਨਾਂ?
ਕਾਨੂੰਨ ਤਾਂ ਸਾਰਿਆਂ ਦਾ ਇੱਕੋ ਹੈ, ਕਾਨੂੰਨ ਵੱਖਰਾ ਵੱਖਰਾ ਨਹੀਂ ਹੋ ਸਕਦਾ, ਕਾਨੂੰਨ ਸਾਰਿਆਂ ਦਾ ਇੱਕੋ ਹੈ।
ਹੈਂ? ਕਾਨੂੰਨ ਤੇਰੇ ਲਈ ਵੱਖਰਾ ਹੈ?
ਤੁਸੀਂ ਆਫੀਸਰ ਮੌਕੇ ਤੇ ਕੀ ਹੈਗਾ ਪੂਰਾ ਮਾਮਲਾ?
ਸੀਟ ਬੈਲਟ ਨਾ ਲਾ, ਮੈਂ ਗੱਡੀ ਲਾ
ਗੱਡੀ ਇਹਨੇ ਉਹ ਸਾਹਮਣੇ ਗਲਤ ਜਗ੍ਹਾ ਲਾਈ, ਅਸੀਂ ਪਾਰ ਕੀਤੀ ਆ ਤੇ ਅੱਗੋਂ ਗੱਡੀ ਸਾਡੀ ਗੱਡੀ ਦੀ ਚਾਬੀ ਕੱਢਦਾ, ਗੱਡੀ ਪੁਲਿਸ
ਤੇਰੇ ਦੇ ਲਾਇਸੈਂਸ, ਤੂੰ ਲਾਇਸੈਂਸ ਲੈ, ਤੂੰ ਕੰਪਲੇਂਟ ਕਰ ਤੂੰ ਗੱਡੀ ਉਤਾਰ,
ਤੇ ਦਿਖਾਣਾ ਮੇਰੇ ਸਾਰੀ ਪਬਲਿਕ ਦੇ
ਕਰਦੀ ਕੰਪਲੇਂਟ ਕਰਦੀ, ਮੇਰੀ ਗੱਡੀ ਤੂੰ ਇੱਥੇ ਲਾ ਤੇ ਜਾ ਮੇਰੀ ਕੰਪਲੇਂਟ ਕਰ ਦੇ।
ਪਬਲਿਕ ਕਿੱਥੇ ਆ?
ਫਿਰ ਵੇਖਦਾ ਮੈਂ ਨਾ ਇਹਦੇ ਕੋਲ ਲਾਇਸੈਂਸ ਨਹੀਂ ਜਮਾ ਕਰਦਾ, ਸਾਡੇ ਵੀ ਕਰਦਾ, ਕੌਣ ਜਮਾ ਕਰਦਾ?
ਭਾਈ ਜਮਾ ਹੋਏ ਆ।
ਸਾਡੇ ਵੀ ਜਮਾ, ਸਾਡੇ ਵੀ ਜਮਾ।
ਕੌਣ ਜਮਾ ਕਰਦਾ? ਤੂੰ ਲਾਇਸੈਂਸ ਵਿਖਾ ਮੌਕੇ ਤੇ।
ਫਿਰ
ਤੂੰ ਗੱਡੀ ਤੇ ਬੈਠਾ ਕਿਵੇਂ ਫਿਰ? ਤੂੰ ਗੱਡੀ ਤੇ ਬੈਠਾ, ਅਥਾਰਟੀ ਨਹੀਂ ਹੈਗੀ ਤੇਰੇ ਕੋਲ, ਹੈਂ?
ਗੱਡੀ ਕਿਹੜੀ ਹੈ? ਪਿੱਛੇ ਕਰ ਦੇ ਗੱਡੀ ਬਹੁਤ ਆ।
ਪਹਿਲੇ ਦਿਨ ਤੋਂ ਹਰ ਤਰ੍ਹਾਂ ਦਾ ਨਸ਼ਾ ਬੰਦ, ਨਸ਼ਾ ਛਡਾਉਣ ਚ ਮਾਹਿਰ
ਵੈਦ ਬਲਵਿੰਦਰ ਸਿੰਘ ਲੋਮਿਸ਼।
98838 77000।
ਬਿਨਾਂ ਤੋੜ ਤਕਲੀਫ ਤੋਂ, ਬਿਨਾਂ ਦਾਖਲ ਹੋਏ, ਬਿਨਾਂ ਕੰਮ ਛੱਡੇ ਹਰ ਤਰ੍ਹਾਂ ਦਾ ਨਸ਼ਾ ਛੱਡੋ। ਸ਼ਰਾਬ, ਹੈਰੋਇਨ, ਸਮੈਕ, ਅਫੀਮ, ਗਾਂਜਾ, ਚਿੱਟਾ, ਭੁੱਕੀ, ਟੀਕੇ, ਗੋਲੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ। ਸਾਡੀ ਦਵਾਈ 100% ਆਯੁਰਵੈਦਿਕ ਹੈ, ਇਸ ਦਾ ਕੋਈ ਸਾਈਡ ਇਫੈਕਟ ਨਹੀਂ। ਦੇਸ਼ ਵਿਦੇਸ਼ 'ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ।
ਪਤਾ ਲੋਮਿਸ਼ ਰਿਸ਼ੀ ਹਰਬਲ ਟ੍ਰੀਟਮੈਂਟ, ਪਟਿਆਲਾ ਰੋਡ, ਚੰਨੋ, ਸੰਗਰੂਰ।
98838 77000।